ਇਹ ਖਬਰ ਬਸ।
ਸਰਬਸੰਮਤੀ ਨਾਲ ਸਰਪੰਚ ਬਣਾ
ਸਰਜੀਤ ਸਿੰਘ ਜਿੰਦਾਬਾਦ।
ਓ ਬਾਈ, ਸਰਪੰਚ ਠੱਲਿਆ ਕਿਸੇ ਪਾਰਟੀ ਵੱਲੋਂ ਨਹੀਂਗਾ,
ਠੀਕ ਹੈ,
ਸਹੁੰ ਪਵਾਵਾਂਗੇ। ਜੇ ਕਿਸੇ ਨੂੰ ਇਤਰਾਜ਼ ਹੋਵੇ ਵੀ ਕੱਲ ਨੂੰ ਕਾਂਗਰਸ ਜਾ ਵੜੂ ਜਾਂ ਕਿਤੇ ਜਾ ਵੜੂ, ਉਹ ਗੱਲ ਦੀ ਸਹੁੰ ਪਵਾਵਾਂਗੇ।
ਬਾ ਹੋ ਗਈ।
ਜੇ ਕਿਸੇ ਨੂੰ ਇਤਰਾਜ਼ ਹੈ ਤਾਂ ਹੁਣ ਦੱਸ ਸਕਦਾ।
ਹਾਂ,
ਕੋਈ ਨਹੀਂ, ਓਕੇ ਸਰ ਜੀ, ਓਕੇ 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 ਉਤਾ ਸਰ ਜੀ, ਓਕੇ ਬਣ ਗਿਆ।
ਹੁਣ ਕਹਿ ਸਕਦਾ।
30,000 ਰੁਪਏ ਦੀ ਮਦਦ ਅਸੀਂ ਇਹਦੀ ਕਰਦੇ ਆ। ਇਹ ਵੀ ਸਾਡਾ ਭਾਈਚਾਰਾ ਗਰੀਬ ਬੰਦਾ ਹੀ ਆ, ਠੀਕ ਹੈ ਨਾ? ਅਸੀਂ ਗੁਰਦਿੱਤਾ ਸਿੰਘ ਭਗਤ ਬਾਬਾ ਜੀ, ਉਹਨਾਂ ਦੇ ਪੋਤਰੇ ਬੋਲਦੇ ਆ। ਸਾਡੇ ਪਰਿਵਾਰ ਵੱਲੋਂ 30,000 ਰੁਪਏ ਦੀ ਮਦਦ ਦਿੱਤੀ ਜਾਊਗੀ ਇਹਨੂੰ।
ਸਾਡੇ ਪਿੰਡ ਦੇ ਜਿਹੜੇ ਹੈਗੇ ਆ 9 ਮੈਂਬਰ ਹੁੰਦੇ ਆ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਧ ਵੈਰੀਫਿਕੇਸ਼ਨ ਥਾਣੇ ਦੀ, ਕਚਹਿਰੀ ਦੀ, ਆਲ ਦੇ ਜੋ ਵੀ ਗਰੀਬ ਭਰਾਵਾਂ ਦੇ ਜੋ ਵੀ ਕਾਗਜ਼ੀ ਕਾਰਵਾਈ ਹੁੰਦੀ ਹੈ, ਉਹ ਸਾਰੇ ਦੇ ਵਿੱਚ ਮੈਂ ਸਾਥ ਦਿੱਤਾ ਤੇ ਇਸ ਨੂੰ ਦੇਖਦੇ ਹੋਇਆਂ ਮੈਨੂੰ ਜੋ ਇਹਨਾਂ ਨੇ ਮਾਣ ਬਖਸ਼ਿਆ ਹੈਗਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਜੋ ਕੋ ਅੱਜ ਤੋਂ ਕੁਝ ਦਿਨ ਪਹਿਲਾਂ ਕੋਈ ਗੱਲ ਚੱਲ ਰਹੀ ਸੀ ਪੰਚਾਇਤ ਬਾਰੇ ਵੀ ਸਰਪੰਚ ਨਵਾਂ ਬਣਾਉਣਾ ਐਸਸੀ ਕੈਟਾਗਰੀ ਦਾ, ਜੋ ਕਿ ਅਸੀਂ ਸਾਰਿਆਂ ਨੇ ਇੱਕ ਸਾਂਝਾ ਉਮੀਦਵਾਰ ਸਰਬਜੀਤ ਸਿੰਘ ਪੰਚਾਇਤ ਮੈਂਬਰ ਸੀਗਾ ਪਹਿਲਾਂ, ਉਹ ਅਸੀਂ ਸਰਬਸੰਮਤੀ ਨਾਲ ਹੁਣ ਸਾਰੇ ਪਿੰਡ ਦੇ ਸਹਿਯੋਗ ਐਸਸੀ ਭਾਈਚਾਰੇ ਨਾਲ ਰਲ ਕੇ ਇੱਕ ਕੈਂਡੀਡੇਟ ਖੜਾ ਕਰਤਾ, ਜੋ ਕਿ ਇਹ ਹਰ ਇੱਕ ਬੰਦੇ ਦੀ ਸੁਣੂਗਾ, ਕਿਸੇ ਦੀ ਵੀ ਕੋਈ ਪੱਖਪਾਤੀ ਨਹੀਂ ਕਰੇਗਾ। ਜੋ ਕਿ ਅਸੀਂ ਸਾਰੇ ਹੀ ਮਜ਼੍ਹਬੀ ਸਿੱਖ, ਬੌਰੀਏ ਸਿੱਖ, ਦਰਜੀ, ਮਿਸਤਰੀ ਸਿੱਖ, ਆਲ ਬਰਾਦਰੀ, ਬੌਰੀਆ ਸਮਾਜ, ਸਾਰੇ ਹੀ ਸਹਿਯੋਗ ਦੇ ਨਾਲ ਅਸੀਂ ਇਸ ਨੂੰ ਕੈਂਡੀਡੇਟ ਚੁਣ ਦਿੱਤਾ, ਜੋ ਕਿ ਬੇਸ਼ੱਕ ਦੀ ਭਾਵਾਂ ਸਾਰਾ ਪਿੰਡ ਇਸ ਨੂੰ ਸਰਬਸੰਮਤੀ ਨਾਲ ਸਰਪੰਚ ਬਣਾ
ਨਹੀਂ, ਜ਼ਿਮੀਂਦਾਰ ਵੀ ਸਾਡੇ ਨਾਲ ਇਹਦੇ ਚ।
ਸਰਜੀਤ ਸਿੰਘ ਜਿੰਦਾਬਾਦ।
ਦੇਵੇ।
ਓ ਬਾਈ, ਸਰਪੰਚ ਠੱਲਿਆ ਕਿਸੇ ਪਾਰਟੀ ਵੱਲੋਂ ਨਹੀਂਗਾ,
ਠੀਕ ਹੈ,
ਸਹੁੰ ਪਵਾਵਾਂਗੇ। ਜੇ ਕਿਸੇ ਨੂੰ ਇਤਰਾਜ਼ ਹੋਵੇ ਵੀ ਕੱਲ ਨੂੰ ਕਾਂਗਰਸ ਜਾ ਵੜੂ ਜਾਂ ਕਿਤੇ ਜਾ ਵੜੂ, ਉਹ ਗੱਲ ਦੀ ਸਹੁੰ ਪਵਾਵਾਂਗੇ।
ਬਾ ਹੋ ਗਈ।
ਜੇ ਕਿਸੇ ਨੂੰ ਇਤਰਾਜ਼ ਹੈ ਤਾਂ ਹੁਣ ਦੱਸ ਸਕਦਾ।
ਹਾਂ।
ਕੋਈ ਨਹੀਂ, ਓਕੇ ਸਰ ਜੀ, ਓਕੇ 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 ਉਤਾ ਸਰ ਜੀ, ਓਕੇ ਬਣ ਗਿਆ, ਠੀਕ ਆ।
ਹੁਣ ਕਹਿ ਸਕਦਾ।
ਮੈਂ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਮਾਣ ਬਖਸ਼ਿਆ, ਇਹ ਮੈਨੂੰ ਚੋਣ ਲੜਨ ਦਾ ਮੌਕਾ ਦਿੱਤਾ, ਉਹਨਾਂ ਦਾ ਮੈਂ ਦਿਲ ਤੋਂ ਧੰਨਵਾਦ ਕਰਦਾ। ਹਾਲਾਂਕਿ ਇਹ ਟਾਈਮ ਜਿਹੜਾ ਸਾਡੇ ਤੇ ਆਇਆ ਹੈਗਾ, ਇਹ ਘੱਟ ਤੋਂ ਘੱਟ 25 ਸਾਲ ਹੋ ਗਏ ਜਿਹੜੀ ਜਨਰਲ ਪੋਸਟ ਜਿਹੜੀ ਬਣਾ ਦਿੰਦੇ ਹੈਗੇ ਸਰਪੰਚੀ ਦੀ, ਉਹਦੇ ਬਾਬਤ ਅਸੀਂ ਜਿਹੜੀ ਮੀਟਿੰਗ ਕੀਤੀ ਸੀ। ਹਾਲਾਂਕਿ ਮੈਂ ਇਹਦੇ ਵਿੱਚ ਜ਼ਿਆਦਾ ਹਿੱਸਾ ਨਹੀਂ ਲੈਣਾ ਚਾਹੁੰਦਾ ਸੀ, ਪਰ ਨਗਰ ਵਾਸੀਆਂ ਦੇ ਮੇਰੇ ਪੁਰਾਣੇ ਟਾਈਮ ਨੂੰ ਦੇਖਦੇ ਹੋਇਆਂ, ਕਿਉਂਕਿ ਮੈਂ ਪਿਛਲੇ ਟਾਈਮ ਸਰਪੰਚੀ ਦੀ ਚੋਣ ਲੜੀ ਆ।
ਬੋਲੇ ਸੋਨਿਹਾ।
ਪਿਛਲੇ ਟਾਈਮ ਮੈਂ ਸਰਪੰਚੀ ਦੀ ਆਪਣਾ ਮੈਂਬਰੀ ਦੀ ਚੋਣ ਲੜੀ ਸੀ, ਜਿਹਦੇ ਵਿੱਚ ਮੈਂ ਆਪਦਾ ਹੱਥ ਖੜਾ ਕਰਕੇ ਇਹ ਕਹਿ ਸਕਦਾ ਵੀ ਜੋ ਮੈਂ ਆਪਦੇ ਕੰਮ ਕੀਤੇ ਦਿਲ ਤੋਂ ਕੀਤੇ ਆ, ਜਨਤਾ ਦੇ ਕੰਮ ਦਿਲ ਆਪਦੇ ਕੰਮ ਸਮਝ ਕੇ ਕੀਤੇ ਆ, ਤੇ ਗਾਂਹ ਤੋਂ ਵੀ ਮੈਂ ਇਦਾਂ ਹੀ ਕਰਾਂਗਾ ਜਿਵੇਂ ਪਹਿਲਾਂ ਕਰਦਾ ਰਿਹਾ, ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਦਾਂ ਕਰਾਂਗੇ। ਮੈਂ ਇਹ ਹੱਥ ਕੱਢ ਕੇ ਕਹਿ ਸਕਦਾ, ਸਾਡੇ ਪਿੰਡ ਦੇ ਜਿਹੜੇ ਹੈਗੇ ਆ 9 ਮੈਂਬਰ ਹੁੰਦੇ ਆ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਧ ਵੈਰੀਫਿਕੇਸ਼ਨ ਥਾਣੇ ਦੀ, ਕਚਹਿਰੀ ਦੀ, ਆਲ ਦੇ ਜੋ ਵੀ ਗਰੀਬ ਭਰਾਵਾਂ ਦੇ ਜੋ ਵੀ ਕਾਗਜ਼ੀ ਕਾਰਵਾਈ ਹੁੰਦੀ ਹੈ, ਉਹ ਸਾਰੇ ਦੇ ਵਿੱਚ ਮੈਂ ਸਾਥ ਦਿੱਤਾ। ਤੇ ਇਹ ਇਸ ਨੂੰ ਦੇਖਦੇ ਹੋਇਆਂ ਮੈਨੂੰ ਜੋ ਇਹਨਾਂ ਨੇ ਮਾਣ ਬਖਸ਼ਿਆ ਹੈਗਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਰਹਿ ਗਈ ਐਨਓਸੀਆਂ ਦੀ ਗੱਲ, ਐਨਓਸੀਆਂ ਜਿਹੜੀਆਂ ਹੈਗੀਆਂ ਉਹ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਹੈਗਾ, ਮੇਰਾ ਸਹਿਯੋਗ ਦਿਓ। ਆਪਾਂ ਜਿਹੜੀ ਕੱਲ ਨੂੰ ਆਪਾਂ ਜਿਹੜੇ 200, 250, 300, 400 ਬੰਦੇ ਦਾ ਇਕੱਠ ਲੈ ਕੇ ਚੱਲੀਏ, ਤਾਂ ਕਿ ਜੋ ਐਨਓਸੀਆਂ ਲੈ ਸਕੀਏ ਆਪਾਂ ਤੇ ਕਾਗਜ਼ ਕੱਲ ਨੂੰ ਆਪਣਾ ਫਿਲ ਕਰ ਸਕੀਏ। ਸਾਰੇ ਭਰਾਵਾਂ ਅੱਗੇ ਮੇਰੀ ਬੇਨਤੀ ਇਹੀ ਹੈ ਵੀ ਮੇਰਾ ਸਾਥ ਦਿਓ। ਜੇ ਤੁਸੀਂ ਮੇਰੇ ਸਿਰ ਤੇ ਹੱਥ ਰੱਖਿਆ ਤਾਂ ਮੈਂ ਤੁਹਾਡੇ ਪੈਰਾਂ ਦੀ ਧੂੜ ਆ, ਤੁਸੀਂ ਮੈਨੂੰ ਸਾਥ ਦਿਓ ਤਾਂ ਕਿ ਜੋ ਆਪਾਂ ਇਹ ਚੋਣ ਹੈ ਇਹ ਕਾਮਯਾਬੀ ਆਪਾਂ ਲੜ ਸਕੀਏ। ਆਉਣ ਵਾਲੇ ਟਾਈਮ ਦੇ ਵਿੱਚ ਜੋ ਹੈਗੇ ਮੈਂਬਰਾਂ ਦੀ ਚੋਣ ਹੈਗੀ ਹੈ, ਉਹ ਵੀ ਆਪਾਂ ਥੋੜੇ ਦਿਨ ਟਾਈਮ ਦੇ ਵਿੱਚ ਆਪਾਂ ਉਹਨਾਂ ਦੀ ਚੋਣ ਕਰ ਸਕੀਏ, ਤਾਂ ਕਿ ਉਹ ਵੀ ਜਿਹੜੇ ਹੈਗੇ ਆ, ਕਿਉਂਕਿ ਸਰਪੰਚ ਜਿਹੜਾ ਬਿਨਾਂ ਮੈਂਬਰਾਂ ਤੋਂ ਵਾਂਝਾ ਰਹਿੰਦਾ, ਕੋਈ ਉਹਦੀਆਂ ਬਾਹਾਂ ਨਹੀਂ ਹੁੰਦੀਆਂ, ਜੇ ਜਿਹੜੇ ਮੈਂਬਰ ਹੁੰਦੇ ਆ ਉਹਦੀਆਂ ਬਾਹਾਂ ਹੁੰਦੀਆਂ। ਅਸੀਂ ਸਾਰੇ ਭਰਾਵਾਂ ਦਾ ਜੋ ਇੱਥੇ ਬੋਰੀਆਂ ਸਿੱਖਾਂ ਦੀ ਧਰਮਸ਼ਾਲਾ ਦੇ ਵਿੱਚ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ ਇਹ। ਧੰਨਵਾਦ ਜੀ।
ਬਾਬਾ ਗੁਰਦਿੱਤਾ ਸਿੰਘ ਭਗਤ ਜੀ, ਉਹਨਾਂ ਦੇ ਪੋਤਰੇ ਅਸੀਂ ਬੋਲਦੇ ਆ, ਠੀਕ ਹੈ ਨਾ? ਸਾਡੇ ਵੱਲੋਂ 30,000 ਰੁਪਏ ਦੀ ਇਹਨੂੰ ਮਦਦ ਦਿੱਤੀ ਜਾਊਗੀ ਗੁਰਦਿੱਤਾ ਸਿੰਘ ਭਗਤ ਵੱਲੋਂ। 30,000 ਰੁਪਏ ਦੀ ਮਦਦ ਅਸੀਂ ਇਹਦੀ ਕਰਦੇ ਆ। ਇਹ ਵੀ ਸਾਡਾ ਭਾਈਚਾਰਾ ਗਰੀਬ ਬੰਦਾ ਹੀ ਆ, ਠੀਕ ਹੈ ਨਾ? ਅਸੀਂ ਗੁਰਦਿੱਤਾ ਸਿੰਘ ਭਗਤ ਬਾਬਾ ਜੀ, ਉਹਨਾਂ ਦੇ ਪੋਤਰੇ ਬੋਲਦੇ ਆ। ਸਾਡੇ ਪਰਿਵਾਰ ਵੱਲੋਂ 30,000 ਰੁਪਏ ਦੀ ਮਦਦ ਦਿੱਤੀ ਜਾਊਗੀ।
ਸਰਬਸੰਮਤੀ ਨਾਲ ਸਰਪੰਚ ਬਣਾ।
ਸਰਜੀਤ ਸਿੰਘ।